ਪਿੰਡ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਪਿੰਡ ਦੇ ਹੀ ਵਾਟਰ ਵਰਕਰਸ ਦੀ ਡਿੱਗੀ ਦੇ ਵਿੱਚ ਇੱਕ ਸ਼ਖਸ ਦੀ ਮ੍ਰਿਤਕ ਦੇਹ ਮਿਲਦੀ ਹੈ। ਹਾਲਾਂਕਿ ਮੌਕੇ ਤੇ ਪੁਲਿਸ ਦੇ ਅਧਿਕਾਰੀ ਵੀ ਪਹੁੰਚ ਚੁੱਕੇ ਨੇ। ਕਿਹਾ ਜਾ ਰਿਹਾ ਹੈ ਕਿ ਇਹ ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਹੈ, ਜੋ ਤਿੰਨ ਬੱਚਿਆਂ ਦਾ ਪਿਤਾ ਸੀ, ਮਾਨਸਿਕ ਤੌਰ ਤੇ ਅਕਸਰ ਹੀ ਪਰੇਸ਼ਾਨ ਰਹਿੰਦਾ ਸੀ। ਇਹ ਵੀ ਸੇਵਾ ਸੰਸਥਾ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਬਾਰਾਂ ਵਜੇ ਰਾਤ ਫੋਨ ਆਉਂਦਾ ਹੈ ਕਿ ਰਾਮਪੁਰਾ ਨਰੈਣਪੁਰਾ ਪਿੰਡ ਦੀ ਡਿੱਗੀ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਪਈ ਹੈ। ਜਦੋਂ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ ਤਾਂ ਬੜੀ ਮੁਸ਼ੱਕਤ ਦੇ ਨਾਲ ਡੈੱਡ ਬੋਡੀ ਨੂੰ ਬਾਹਰ ਕੱਢਿਆ ਗਿਆ ਤਾਂ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਦਾ ਨਾਮ ਦਲੀਪ ਕੁਮਾਰ ਹੈ, ਜਿਸ ਦੀ ਉਮਰ ਚਾਲੀ ਸਾਲ ਦੇ ਕਰੀਬ ਹੈ ਤੇ ਆਪਣੇ ਪਿੱਛੇ ਤਿੰਨ ਬੱਚਿਆਂ ਨੂੰ ਛੱਡ ਗਿਆ, ਜੋ ਪਿਛਲੇ ਕਾਫੀ ਸਮੇਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਤੇ ਹਾਲਾਂਕਿ ਉਹਨਾਂ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ।
ਆ ਮੇਰੇ ਪਿੰਡ ਨਰੈਣਪੁਰੇ ਦਾ ਨਾਗਰਿਕ ਹੈਗਾ ਜੀ। ਇਹ ਕੋਈ ਸ਼ਰਾਬ ਸ਼ਰੂਬ ਪੀਤੀ ਵੀ ਸੀ, ਉਹ ਮੈਂਟਲੀ ਵੀ ਥੋੜ੍ਹਾ ਜਿਹਾ ਡਿਸਟਰਬ ਸੀਗਾ ਤੇ ਆ ਕੋਈ ਡਿੱਗ ਡੁੱਗ ਪਿਆ ਜੀ, ਵਾਟਰ ਵਰਕਸ ਦਾ ਡੈਮ ਬਣਿਆ ਹੋਇਆ।
ਕੀ ਨਾਂ ਕੀ ਇਹਨੇ, ਕਿੰਨੀ ਕੁ ਉਮਰ ਕੀ ਹੈ?
ਦਲੀਪ ਹੈਗਾ ਜੀ ਇਹਦਾ ਨਾਮ, ਉਮਰ ਲਗਭਗ ਚਾਲੀ ਕੁ ਸਾਲ ਹੋਊਗੀ ਸਰ।
ਕਿੰਨੇ ਬੱਚੇ ਹੋ?
ਇਹਦੇ ਦੋ ਬੇਟੇ ਆ, ਇੱਕ ਲੜਕੀ ਹੈ ਮੈਨੂੰ ਲੱਗਦਾ ਹੈ ਨਾ। ਆਹ ਬੇਟਾ ਹੈ ਜੀ ਇਹਦਾ ਵੱਡਾ।
ਠੀਕ।
ਮੁੰਡਾ ਤੇ ਕੁੜੀ, ਬਾਕੀ ਛੋਟੇ ਹੈ।
ਇੱਕ ਰਾਤੀ ਲਗਭਗ ਸਾਢੇ ਬਾਰਾਂ ਵਜੇ ਸਾਡੇ ਰਾਜੂ ਚਿਰਾਇਆ ਜੀ ਪ੍ਰਧਾਨ ਜੀ ਨੂੰ ਫੋਨ ਆਇਆ ਕਿ ਇੱਕ ਬੰਦਾ ਵਾਟਰ ਵਰਕਸ ਡਿੱਗੀ ਰਾਮਪੁਰਾ ਨਰਾਇਣਪੁਰਾ 'ਚ ਹੈ। ਉੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਨਾਲ ਸੈਵਨ ਨਾਈਨ ਸੈਵਨ ਟੀਮ ਪਹੁੰਚੀ। ਬੋਡੀ ਲੜਕੇ ਦੀ ਉਮਰ ਲਗਭਗ ਚਾਲੀ ਸਾਲ ਦੀ ਹੈ, ਜੋ ਤਿੰਨ ਬੱਚਿਆਂ ਦਾ ਪਿਤਾ ਹੈ। ਉਹਦਾ ਨਾਂ ਦਲੀਪ ਕੁਮਾਰ ਸਨੋ ਪ੍ਰਿਥਵੀ ਰਾਜ ਹੈ। ਉਹ ਮਾਨਸਿਕ ਪਰੇਸ਼ਾਨ ਹੁੰਦਾ ਸੀ ਤੇ ਇਸ ਕਰਕੇ ਉਸ ਡੈੱਡ ਬੋਡੀ ਨੂੰ ਕੱਢ ਕੇ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ।
ਸਰ, ਮੈਂ ਬਲਜਿੰਦਰ ਸਿੰਘ, ਚੌਂਕੀ ਵਜੀਦਪੁਰ ਭੋਮਾ ਤੋਂ। ਰਾਮਪੁਰ ਨਰਾਇਣਪੁਰੇ ਇੱਕ ਵਾਟਰ ਬੱਸ ਦੇ ਵਿੱਚ ਬੰਦਾ ਡਿੱਗਿਆ ਸੀਗਾ, ਦਲੀਪ ਕੁਮਾਰ ਸਨ ਪ੍ਰਿਥਵੀਰਾਜ। ਉਸ ਨੂੰ ਉੱਥੋਂ ਲੈ ਕੇ ਤੇ ਵਾਪਸ ਇੱਥੇ ਹਸਪਤਾਲ ਲਾਸ਼ ਜਮ੍ਹਾਂ ਕਰਾ ਦਿੱਤੀ।
ਕਿੰਨੀ ਕੁ ਉਮਰ ਹੁੰਦੀ?
ਉਮਰ ਚਾਲੀ ਤੋਂ ਪੰਤਾਲੀ ਦੇ ਵਿੱਚ ਹੈ ਜੀ।
ਕਿੰਨੇ ਬੱਚੇ ਨੇ?
ਬੱਚੇ ਤਿੰਨ ਹੈ ਜੀ।
ਠੀਕ।
ਪਿੰਡ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਪਿੰਡ ਦੇ ਹੀ ਵਾਟਰ ਵਰਕਰਸ ਦੀ ਡਿੱਗੀ ਦੇ ਵਿੱਚ ਇੱਕ ਸ਼ਖਸ ਦੀ ਮ੍ਰਿਤਕ ਦੇਹ ਮਿਲਦੀ ਹੈ। ਹਾਲਾਂਕਿ ਮੌਕੇ ਤੇ ਪੁਲਿਸ ਦੇ ਅਧਿਕਾਰੀ ਵੀ ਪਹੁੰਚ ਚੁੱਕੇ ਨੇ। ਕਿਹਾ ਜਾ ਰਿਹਾ ਹੈ ਕਿ ਇਹ ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਹੈ, ਜੋ ਤਿੰਨ ਬੱਚਿਆਂ ਦਾ ਪਿਤਾ ਸੀ, ਮਾਨਸਿਕ ਤੌਰ ਤੇ ਅਕਸਰ ਹੀ ਪਰੇਸ਼ਾਨ ਰਹਿੰਦਾ ਸੀ। ਇਹ ਵੀ ਸੇਵਾ ਸੰਸਥਾ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਬਾਰਾਂ ਵਜੇ ਰਾਤ ਫੋਨ ਆਉਂਦਾ ਹੈ ਕਿ ਰਾਮਪੁਰਾ ਨਰੈਣਪੁਰਾ ਪਿੰਡ ਦੀ ਡਿੱਗੀ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਪਈ ਹੈ। ਜਦੋਂ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ ਤਾਂ ਬੜੀ ਮੁਸ਼ੱਕਤ ਦੇ ਨਾਲ ਡੈੱਡ ਬੋਡੀ ਨੂੰ ਬਾਹਰ ਕੱਢਿਆ ਗਿਆ ਤਾਂ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਦਾ ਨਾਮ ਦਲੀਪ ਕੁਮਾਰ ਹੈ, ਜਿਸ ਦੀ ਉਮਰ ਚਾਲੀ ਸਾਲ ਦੇ ਕਰੀਬ ਹੈ ਤੇ ਆਪਣੇ ਪਿੱਛੇ ਤਿੰਨ ਬੱਚਿਆਂ ਨੂੰ ਛੱਡ ਗਿਆ, ਜੋ ਪਿਛਲੇ ਕਾਫੀ ਸਮੇਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ।
ਤੇ ਹਾਲਾਂਕਿ ਉਹਨਾਂ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ।
ਆ ਮੇਰੇ ਪਿੰਡ ਨਰੈਣਪੁਰੇ ਦਾ ਨਾਗਰਿਕ ਹੈਗਾ ਜੀ, ਇਹ ਕੋਈ ਸ਼ਰਾਬ ਸ਼ਰੂਬ ਪੀਤੀ ਵੀ ਸੀ, ਉਹ ਮੈਂਟਲੀ ਵੀ ਥੋੜ੍ਹਾ ਜਿਹਾ ਡਿਸਟਰਬ ਸੀਗਾ ਤੇ ਆ ਕੋਈ ਡਿੱਗ ਡੁੱਗ ਪਿਆ ਜੀ, ਵਾਟਰ ਬੱਸ ਦਾ ਡੈਮ ਬਣਿਆ ਹੋਇਆ।
ਕੀ ਨਾਂ ਕੀ ਇਹਨੇ, ਕਿੰਨੀ ਕੁ ਉਮਰ ਕੀ ਹੈ?
ਦਲੀਪ ਹੈਗਾ ਜੀ ਇਹਦਾ ਨਾਮ, ਉਮਰ ਲਗਭਗ ਚਾਲੀ ਕੁ ਸਾਲ ਹੋਊਗੀ ਸਰ।
ਕਿੰਨੇ ਬੱਚੇ ਹੋ?
ਇਹਦੇ ਦੋ ਬੇਟੇ ਆ, ਇੱਕ ਲੜਕੀ ਹੈ ਮੈਨੂੰ ਲੱਗਦਾ ਹੈ ਨਾ। ਆ ਬੇਟਾ ਹੈ ਜੀ ਇਹਦਾ ਵੱਡਾ।
ਠੀਕ ਹੈ।
ਮੁੰਡਾ ਤੇ ਕੁੜੀ, ਬਾਕੀ ਛੋਟੇ ਹੈ।
ਇੱਕ ਰਾਤੀ ਲਗਭਗ ਸਾਢੇ ਬਾਰਾਂ ਵਜੇ ਸਾਡੇ ਰਾਜੂ ਚਿਰਾਇਆ ਜੀ ਪ੍ਰਧਾਨ ਜੀ ਨੂੰ ਫੋਨ ਆਇਆ ਕਿ ਇੱਕ ਬੰਦਾ ਵਾਟਰ ਬੱਸ ਡਿੱਗੀ ਰਾਮਪੁਰਾ ਨਰਾਇਣਪੁਰਾ 'ਚ ਹੈ। ਉੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਨਾਲ ਸੈਵਨ ਨਾਈਨ ਸੈਵਨ ਟੀਮ ਪਹੁੰਚੀ। ਬੋਡੀ, ਲੜਕੇ ਦੀ ਉਮਰ ਲਗਭਗ ਚਾਲੀ ਸਾਲ ਦੀ ਹੈ, ਜੋ ਤਿੰਨ ਬੱਚਿਆਂ ਦਾ ਪਿਤਾ ਹੈ। ਉਹਦਾ ਨਾਮ ਦਲੀਪ ਕੁਮਾਰ ਸਾਨੂੰ ਪ੍ਰਿਥਵੀ ਰਾਜ ਹੈ। ਉਹ ਮਾਨਸਿਕ ਪਰੇਸ਼ਾਨ ਹੁੰਦਾ ਸੀ ਤੇ ਇਸ ਕਰਕੇ ਉਸ ਡੈਡ ਬੋਡੀ ਨੂੰ ਕੱਢ ਕੇ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ।
ਸਰ, ਮੈਂ ਬਲਜਿੰਦਰ ਸਿੰਘ, ਚੌਂਕੀ ਵਜੀਦਪੁਰ ਭੋਮਾ ਤੋਂ। ਰਾਮਪੁਰੇ ਨਰਾਇਣਪੁਰੇ ਇੱਕ ਵਾਟਰ ਬੱਸ ਦੇ ਵਿੱਚ ਬੰਦਾ ਡਿੱਗਿਆ ਸੀਗਾ, ਦਲੀਪ ਕੁਮਾਰ ਸਨ ਪ੍ਰਿਥੀਰਾਜ। ਉਸ ਨੂੰ ਉੱਥੋਂ ਲੈ ਕੇ ਤੇ ਵਾਪਸ ਇੱਥੇ ਹਸਪਤਾਲ ਲਾਸ਼ ਜਮ੍ਹਾਂ ਕਰਾ ਦਿੱਤੀ।
ਕਿੰਨੀ ਕੁ ਉਮਰ ਹੁੰਦੀ?
ਉਮਰ ਚਾਲੀ ਤੋਂ ਪੰਤਾਲੀ ਦੇ ਵਿੱਚ ਹੈ ਜੀ।
ਕਿੰਨੇ ਬੱਚੇ ਨੇ?
ਬੱਚੇ ਤਿੰਨ ਹੈ ਜੀ।
ਠੀਕ।